ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚਾਹੀਦੇ ਟੌਪ ਦੇ ਇੰਗਲਿਸ਼ ਕੱਪੜੇ, ਦਿੱਲੀ ਬੰਬੇ ਮਾਡਲ ਵਾਲੇ, Wada Depot ਆਜ਼ਾਦ ਚੌਂਕ Banga, ਜਿੱਥੇ ਕੱਪੜਾ ਵੀ ਤੁਸੀਂ ਦੇਖ ਲਿਓ, ਰੇਟ ਵੀ ਸੁਣ ਲਿਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ।
ਵਾਸਤੇ ਕੋਟ ਸੈੱਟ ਆ ਚੁੱਕੇ ਕਾਟਨ ਦੇ, ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਮੈਂ ਕਿਹਾ 388 ਤੋਂ ਸ਼ੁਰੂ ਹੋਏ ਨੇ Wada Depot ਵਿੱਚ ਕੋਟ ਸੈੱਟ।
ਬਾਜ਼ਾਰ 'ਚ ਜਾ ਕੇ ਤੁਸੀਂ ਰੇਟ ਪਤਾ ਕਰੋ, ਕੋਈ 2500 ਮੰਗਦਾ, ਕੋਈ 2200 ਮੰਗਦਾ, ਕੋਈ ਮੰਗਦਾ 2000। ਸਾਡੇ ਕੋਲ ਕੋਈ 900 ਰੁਪਏ 'ਚ, ਕੋਈ 800 ਰੁਪਏ 'ਚ, ਕੋਈ 950 ਰੁਪਏ 'ਚ, ਇੰਨੀਆਂ ਕੁ ਰੇਂਜ ਦੇ ਵਿੱਚ ਮਿਲ ਜਾਣਾ। 50,000 ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਬਾਹਰ ਲਿਜਾਣ ਲਈ, ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ 20,000 'ਚ ਦੇਵਾਂਗੇ। ਆ ਵੀ ਤੁਸੀਂ ਚੈੱਕ ਕਰ ਲਓ। ਹੁਣ ਤੁਹਾਡੇ ਦਿਮਾਗ 'ਚ ਆਉਂਦਾ ਹੋਣਾ ਵੀ ਚੀਜ਼ਾਂ ਤਾਂ ਦਿਖਾ ਰਹੇ ਬਹੁਤ ਸੋਹਣੀਆਂ, ਪ੍ਰਾਈਸ ਕੀ ਆ? ਇਹ ਤੁਹਾਨੂੰ ਕੋਈ 600 ਰੁਪਏ 'ਚ, ਕੋਈ 700 ਰੁਪਏ 'ਚ, ਕੋਈ 750 ਰੁਪਏ 'ਚ ਮਿਲ ਜਾਣਾ। ਪਰ ਸਾਡੇ ਕੋਲ ਤੁਸੀਂ ਆਉਣਾ, ਜਿੰਨੇ ਦਾ ਬਾਜ਼ਾਰ 'ਚ ਇੱਕ, ਉਨੇ ਤੁਹਾਨੂੰ ਅਸੀਂ ਤਿੰਨ ਤਿੰਨ ਚਾਰ ਚਾਰ ਦੇ ਦੇਣੇ ਆ। ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਸੈਂਡਲ ਲੈਣੇ ਆ, ਆ ਦੇਖੋ, ਉੱਚੀ ਅੱਡੀ ਵਾਲੇ, ਨੀਵੀਂ ਅੱਡੀ ਵਾਲੇ, ਹੀਲ ਲੈਣੀਆਂ ਹੈਗੀਆਂ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ।
ਪੰਜਾਬੀ ਜੁੱਤੀ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ, ਮੋਤੀਆਂ ਵਾਲੀ ਦੇਖੋ ਘੁੰਗਰੂ ਲੱਗਿਆ ਹੈਗਾ, ਸਿਰਫ 200 ਰੁਪਏ ਵਿੱਚ ਸਟਾਰਟ ਹੋ ਜਾਂਦੀ, 200 ਰੁਪਏ ਵਿੱਚ।
ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚਾਹੀਦੇ ਟੌਪ ਦੇ ਇੰਗਲਿਸ਼ ਕੱਪੜੇ, ਦਿੱਲੀ ਬੰਬੇ ਮਾਡਲ ਵਾਲੇ, ਕੱਪੜਾ ਸਾਨੂੰ ਵਧੀਆ ਮਿਲ ਜਾਵੇ, ਰੇਟ ਮਿਲੇ ਸਾਨੂੰ ਬਹੁਤ ਘੱਟ, ਤੇ ਅੱਜ ਦੀ ਵੀਡੀਓ ਸਪੈਸ਼ਲ ਹੈ ਹੀ ਤੁਹਾਡੇ ਲਈ, ਕਿਉਂਕਿ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ Wada Depot ਆਜ਼ਾਦ ਚੌਂਕ Banga, ਜਿੱਥੇ ਕੱਪੜਾ ਵੀ ਤੁਸੀਂ ਦੇਖ ਲਿਓ, ਰੇਟ ਵੀ ਸੁਣ ਲਿਓ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ। ਭਾਵੇਂ ਤੁਸੀਂ ਟੀ-ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਚਾਹੇ ਤੁਸੀਂ ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਕੋਟ ਸੈੱਟ ਲੈਣੇ, ਚਾਹੇ ਲੈਣੇ ਪਲਾਜੋ ਸੂਟ। ਬਾਈ ਜੀ, ਫਾਇਦਾ ਕਰ ਦਿਓ, ਪਹਿਲਾਂ ਆਪਾਂ ਕੋਟ ਸੈੱਟ ਤੋਂ ਸ਼ੁਰੂ ਕਰ ਲੈਂਦੇ ਹਾਂ।
ਭਾਜੀ ਤੁਹਾਨੂੰ ਪਤਾ ਵੱਡੇ ਉਹ ਫਾਇਦੇ ਕਰਦਾ ਹੈਗਾ। ਦੇਖੋ ਕੁੜੀਆਂ ਵਾਸਤੇ ਕੋਟ ਸੈੱਟ ਆ ਚੁੱਕੇ ਕਾਟਨ ਦੇ, ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਮੈਂ ਕਿਹਾ 388 ਤੋਂ ਸ਼ੁਰੂ ਹੋਏ ਨੇ Wada Depot ਵਿੱਚ ਕੋਟ ਸੈੱਟ, ਤੇ ਪਸੰਦ ਤੁਸੀਂ ਕਰਨੇ। ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਸਾਈਜ਼ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ ਆ। ਤੁਸੀਂ ਵਧੀਆ ਚਾਹੀਦਾ ਤੁਹਾਨੂੰ ਫੈਂਸੀ, ਤੁਸੀਂ ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਤੁਹਾਡੇ ਵਾਸਤੇ ਫੈਂਸੀ ਕੋਟ ਸੈੱਟ ਵੀ ਆ ਚੁੱਕੇ ਹੈਗੇ ਆ। ਸਿਰਫ ਆਪਾਂ ਦੇਣਾ ਹੈਗਾ 1219 ਰੁਪਏ ਵਿੱਚ। ਇਹ ਚੀਜ਼ ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਆ, ਪਰਲ ਦਾ ਵਰਕ ਕੀਤਾ ਹੈਗਾ ਆ, ਨਾਲ ਦੇਖੋ ਸਟੋਨ ਵਰਕ ਕੀਤੇ ਹੈਗੇ ਆ।
ਦੇਖੋ ਜੀ, ਡਿਜ਼ਾਈਨਰ ਤਾਂ ਕੋਟ ਸੈੱਟ ਤੁਸੀਂ ਦੇਖ ਲਏ ਹਨਾ। ਆਹ ਦੇਖੋ, ਵਿੰਟਰ ਦੇ ਲਈ ਸਰਦੀਆਂ ਵਾਲੇ ਵੀ ਸਾਡੇ ਕੋਲ ਕੱਪੜੇ ਆ ਚੁੱਕੇ ਹੈਗੇ ਆ। Wada Depot ਇਦਾਂ ਦਾ ਸਟੋਰ ਹੈਗਾ ਜਿੱਥੇ ਤੁਹਾਨੂੰ ਗਰਮੀਆਂ ਸਰਦੀਆਂ ਵਾਲੇ ਕੱਪੜੇ 365 ਦਿਨ ਮਿਲਦੇ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਕੱਪੜੇ ਹੈਗੇ ਆ, ਵੂਲ ਦੇ ਵਿੱਚ ਹੈਗੇ ਆ, ਰੰਗ ਸਾਰੇ ਮਿਲ ਜਾਣੇ, ਸਾਈਜ਼ ਮਿਲ ਜਾਣੇ ਬਹੁਤ ਸਾਰੇ। ਬਾਜ਼ਾਰ 'ਚ ਜਾ ਕੇ ਤੁਸੀਂ ਰੇਟ ਪਤਾ ਕਰੋ, ਕੋਈ 2500 ਮੰਗਦਾ, ਕੋਈ 2200 ਮੰਗਦਾ, ਕੋਈ ਮੰਗਦਾ 2000। ਸਾਡੇ ਕੋਲ ਕੋਈ 900 ਰੁਪਏ 'ਚ, ਕੋਈ 800 ਰੁਪਏ 'ਚ, ਕੋਈ 950 ਰੁਪਏ 'ਚ, ਇੰਨੀਆਂ ਕੁ ਰੇਂਜ ਦੇ ਵਿੱਚ ਮਿਲ ਜਾਣਾ। ਹੁਣ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ ਸ਼ਰਟਾਂ, ਆਹ ਦੇਖੋ, ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਹੈਗੀ ਆ। ਅੱਜ ਦੀ ਵੀਡੀਓ ਜਸਟ ਅਸੀਂ ਤੁਹਾਨੂੰ ਸੈਂਪਲ ਦਿਖਾ ਰਹੇ ਆ। ਜਦੋਂ ਤੁਸੀਂ ਇੱਥੇ ਆਉਣਾ, ਫਾਇਦੇ, ਤੁਸੀਂ ਚਾਹੇ ਟੌਪ ਲੈਣੇ ਹੈਗੇ ਆ, ਤੁਸੀਂ ਕੁੜਤੇ ਲੈਣੇ ਆ, ਸਾਰੀ ਵੈਰਾਈਟੀ ਮਿਲਣੀ ਆ। ਇਸ ਗੱਲ ਦਾ ਤੁਹਾਨੂੰ ਅਸੀਂ ਗੱਲ ਦੱਸ ਦਿੰਦੇ ਆ, ਜਿਹੜੇ ਸਟੂਡੈਂਟ ਵੀਜ਼ਾ ਲਵਾ ਕੇ ਤੁਸੀਂ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਤੁਸੀਂ ਭਾਵੇਂ ਸਰਦੀਆਂ ਵਾਲੇ ਕੱਪੜੇ ਵੀ ਲੈਣੇ ਆ, ਆਹ ਦੇਖੋ, ਕੁੜੀਆਂ ਦਾ ਸਭ ਤੋਂ ਫੇਵਰਟ ਕਲਰ ਹੈਗਾ ਹੁੱਡੀ ਦੇ ਵਿੱਚ ਨਾ। 2500, 2000, 2200 ਰੁਪਈਆ ਤੁਸੀਂ ਦਿੰਦੇ ਹੋ ਨਾ ਬਾਜ਼ਾਰ 'ਚ ਆ ਕੇ। ਆਹ ਰੇਟ ਚੈੱਕ ਕਰ ਲਓ, 25-2500 ਵਾਲੀਆਂ ਹੁੱਡੀਆਂ ਵੀ 812 ਰੁਪਏ 'ਚ ਕਰਤੀਆਂ। ਜਿਨ੍ਹਾਂ ਨੇ ਬਾਹਰ ਵੀਜ਼ੇ ਲਵਾ ਕੇ ਚੱਲੇ ਆ, ਤੁਸੀਂ 50,000 ਦਾ ਕੱਪੜਾ ਜਿਹੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ ਬਾਹਰ ਲਿਜਾਣ ਲਈ, ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ 20,000 'ਚ ਦੇਵਾਂਗੇ ਤੇ ਕੱਪੜੇ ਦੀ ਕੁਆਲਿਟੀ ਦੇਵਾਂਗੇ ਸੁਪਰ, ਰੰਗ ਦੇਵਾਂਗੇ ਬਹੁਤ ਸੋਹਣੇ ਸੋਹਣੇ ਤੇ ਸਾਈਜ਼ ਕਹਿੰਦੇ ਸਾਰੇ ਮਿਲ ਜਾਣੇ ਆ। ਆਹ ਤੁਹਾਨੂੰ ਹੁੱਡੀਆਂ ਦਿਖਾਤੀਆਂ, ਹੁਣ ਆਹ ਵੀ ਦੇਖੋ, ਬਹੁਤ ਸੋਹਣਾ ਟ੍ਰੈਂਡ ਚੱਲਦਾ ਪਿਆ ਹਨਾ ਅੱਜ ਕੱਲ੍ਹ, ਤੁਸੀਂ ਦੇਖਦੇ ਹੋ ਨਵੀਆਂ ਨਵੀਆਂ ਚੀਜ਼ਾਂ। ਦੇਖੋ ਬੈਕ ਦੇਖੋ, ਫਰੰਟ ਦੇਖੋ, ਕਲਰ ਵੀ ਚੈੱਕ ਕਰੋ। ਇਹ ਵੀ ਕੋਈ 2000 2200 ਨਹੀਂ, ਸਿਰਫ ਤੁਹਾਨੂੰ ਆਪਾਂ ਦੇ ਦਾਂਗੇ 895 ਦੇ ਵਿੱਚ। ਭਾਵੇਂ ਜਿੱਪ ਵਾਲੀ ਲੈ ਜਾਓ, ਭਾਵੇਂ ਬਟਨਾਂ ਵਾਲੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਬੰਦ ਗਲੇ ਵਾਲੀ।
ਆਹ ਦੇਖੋ, ਕੁੜੀਆਂ ਵਾਸਤੇ ਟਰੈਕ ਸੂਟ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਜੈਂਟਲੀ ਜੈਂਟ ਚੀਜ਼ਾਂ ਦੇਣੀ। ਦੇਖੋ, ਡਬਲ ਸ਼ੇਡਡ ਆ ਚੁੱਕੇ ਹੈਗੇ, ਬਹੁਤ ਸੋਹਣੇ ਸੋਹਣੇ। ਇਹ ਚ ਕਲਰ ਹਰ ਤਰ੍ਹਾਂ ਮੈਨ ਹੈਗੇ ਆ, ਹਰ ਤਰ੍ਹਾਂ ਤੁਹਾਨੂੰ ਇਹ ਚ ਡਿਜ਼ਾਈਨਿੰਗ ਮੈਣੀ ਹੈਗੀ ਆ। ਤੇ ਤੁਸੀਂ ਜਿੱਪਰ ਪਸੰਦ ਕਰ, ਜਿੱਪਰ ਟਾਈਪ ਵੀ ਲੈ ਕੇ ਜਾ ਸਕਦੇ ਹੈਗੇ। ਦੇਖੋ ਕਿੰਨੇ ਸੋਹਣੇ ਆ ਚੁੱਕੇ ਹੈਗੇ, ਜਿੱਪਰ ਟਾਈਪ ਆ ਚੁੱਕੇ ਹੈਗੇ। ਨਾਲ ਦੇਖੋ ਕਿੰਨਾ ਪਿਆਰਾ ਲੋਗੋ ਬਣਿਆ ਹੈਗਾ। ਇਹ 'ਚ ਬਹੁਤ ਸੋਹਣੇ ਕਲਰ ਡਿਜ਼ਾਈਨਿੰਗ ਆ ਚੁੱਕਿਆ ਹੈਗਾ। ਕੋਈ ਹੈਗਾ 1000 ਦਾ, ਕੋਈ 800 ਦਾ, ਕੋਈ 700 ਦਾ, ਤੇ ਪਸੰਦ ਤੁਸੀਂ ਕਰਨੇ ਹੈਗੇ। ਦੇਖੋ ਕਿੰਨੇ ਕਿੰਨੇ ਸੋਬਰ ਸੋਬਰ ਚ ਆਰਟੀਕਲ ਆ ਚੁੱਕੇ ਹੈਗੇ ਆ।
ਸੋ ਇਸ ਤੋਂ ਇਲਾਵਾ ਤੁਸੀਂ ਲੈਣੀਆਂ ਹੈਗੀਆਂ ਕੋਟੀਆਂ, ਦੇਖੋ ਗੋਲ ਗਲੇ ਵਾਲੀਆਂ, ਬਹੁਤ ਸੋਹਣੀਆਂ ਸੋਹਣੀਆਂ। ਆਹ ਵੀ ਦੇਖੋ, ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕੱਪੜੇ ਮੰਗਵਾਉਣ ਦੀ ਲੋੜ ਨਹੀਂ, ਪਹਿਲਾਂ ਤੁਸੀਂ ਬਾਹਰੋਂ ਮੰਗਵਾਉਂਦੇ ਸੀ, ਪਰ Wada Depot ਨੇ ਇਦਾਂ ਦੀਆਂ ਆਫਰਾਂ ਲਾਤੀਆਂ, ਇਦਾਂ ਦੀ ਵੈਰਾਈਟੀ ਲਿਆਤੀ। ਹੁਣ ਬਾਹਰ ਵੀ ਜਿਹੜੇ ਸਾਨੂੰ ਦਰਸ਼ਕ ਦੇਖ ਰਹੇ ਆ, ਆਨਲਾਈਨ ਕੱਪੜਾ ਮੰਗਾ ਰਹੇ ਆ, ਤੁਸੀਂ ਆਪਣੇ ਘਰ ਬੈਠੇ ਸ਼ਾਪਿੰਗ ਕਰ ਸਕਦੇ ਆ। ਬਾਈ ਜੀ, ਕਿਸੇ ਨੇ ਬਾਹਰਲੇ ਮੁਲਕਾਂ 'ਚ ਕੁੜੀਆਂ ਨੇ ਮੰਗਵਾਉਣੀ ਹੋਵੇ ਵੈਰਾਈਟੀ ਤਾਂ ਭੇਜ ਦਿੰਦੇ ਹੋ ਤੁਸੀਂ?
ਭਾਜੀ, ਨੰਬਰ ਸਕਰੀਨ ਤੇ ਆ ਰਿਹਾ ਹੈ, ਸਾਡਾ Wada Depot ਪੇਜ ਹੈਗਾ, ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੈਗੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ ਆ ਤੇ ਸਾਡੀ ਕੋਈ ਵੀ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਕਰ ਸਕਦੇ ਹੈਗੇ ਆ। ਤੇ ਆਪਾਂ ਗੱਲ ਕਰਾਂਗੇ ਕੁੜਤੇ ਨਾਲ। ਦੇਖੋ ਕੁੜਤੇ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪ੍ਰਿੰਟ ਕੁੜਤੇ ਆ ਚੁੱਕੇ, ਬਹੁਤ ਸੋਹਣੇ ਸੋਹਣੇ ਮਲਟੀ ਸ਼ੇਡ ਆ ਚੁੱਕੇ ਹੈਗੇ ਆ। ਤੁਸੀਂ ਕੁੜਤੇ ਪਾਉਣੇ ਹੈਗੇ ਆ, ਤੁਸੀਂ ਪੈਂਟ ਨਾਲ, ਜੈਗੀ ਨਾਲ, ਲੈਗਿੰਗ ਤੁਸੀਂ ਮਰਜ਼ੀ ਪਾ ਸਕਦੇ ਹੈਗੇ ਆ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ, ਕੋਈ 594 ਦਾ, ਕੋਈ 400 ਦਾ, ਕੋਈ 300 ਦਾ, ਤੇ ਪਸੰਦ ਤੁਸੀਂ ਕਰਨੇ। ਦੇਖੋ ਕਿੰਨੇ ਕਿੰਨੇ ਸੋਹਣੇ ਫਲਾਵਰ ਇਹਦੇ ਵਿੱਚ ਆ ਚੁੱਕੇ ਹੈਗੇ ਆ।
ਸੋ ਜੇ ਆਪਾਂ ਲੋਰਾਂ ਦੀ ਗੱਲ ਕਰ ਲਈਏ, ਦੇਖੋ ਤੁਸੀਂ ਸਮਰ ਵਾਲੇ ਲੈਣੇ ਆ ਤਾਂ ਸਮਰ ਦੇ ਸਾਨੂੰ ਮਿਲ ਜਾਣੇ ਆ। ਬਹੁਤ ਸੋਹਣਾ ਮੁਲਾਇਮ ਜਿਹਾ ਪਤਲਾ ਪਤਲਾ ਕੱਪੜਾ ਆ, ਜੇਬਾਂ ਜੁਬਾਂ ਕਾਫੀਆਂ ਲੱਗੀਆਂ ਆ। ਇਹਦੇ ਵਿੱਚ ਰੰਗ ਵੀ ਆ ਦੇਖੋ ਸਾਰੇ ਮਿਲ ਜਾਣੇ ਆ, ਚਾਹੇ ਤੁਸੀਂ ਗਰਮੀਆਂ ਵਾਲੇ ਲੋਅਰ ਲੈਣੇ ਆ, ਚਾਹੇ ਤੁਸੀਂ ਲੈਣੇ ਆ ਸਰਦੀਆਂ ਵਾਲੇ ਆ। ਦੇਖੋ ਸਰਦੀਆਂ ਵਾਲੇ ਵੀ ਲੋਅਰ ਸਾਡੇ ਕੋਲ ਬਹੁਤ ਸਾਰੇ ਆ ਚੁੱਕੇ ਆ। ਡਿਜ਼ਾਈਨ ਤੁਸੀਂ ਦੇਖੋ, ਹੇਠਾਂ ਤੁਸੀਂ ਦੇਖੋ ਕਿੰਨਾ ਸੋਹਣਾ ਇੱਥੇ ਕੰਮ ਹੈਗਾ। ਰੰਗ ਇਹਦੇ ਵਿੱਚ ਤੁਹਾਨੂੰ ਰੈੱਡ ਮਿਲ ਜਾਣਾ, ਰੰਗ ਇਹਦੇ ਵਿੱਚ ਬਲੈਕ ਮਿਲ ਜਾਣਾ। ਆ ਵੀ ਤੁਸੀਂ ਚੈੱਕ ਕਰ ਲਓ। ਹੁਣ ਤੁਹਾਡੇ ਦਿਮਾਗ 'ਚ ਆਉਂਦਾ ਹੋਣਾ ਵੀ ਚੀਜ਼ਾਂ ਤਾਂ ਦਿਖਾ ਰਹੇ ਬਹੁਤ ਸੋਹਣੀਆਂ, ਪ੍ਰਾਈਸ ਕੀ ਆ? ਇਹ ਤੁਹਾਨੂੰ ਕੋਈ 600 ਰੁਪਏ 'ਚ, ਕੋਈ 700 ਰੁਪਏ 'ਚ, ਕੋਈ 750 ਰੁਪਏ 'ਚ ਮਿਲ ਜਾਣਾ। ਆਹ ਤੁਸੀਂ ਦੇਖੀ ਜਾਓ। ਇੱਥੇ ਆਉਣ ਦਾ ਫਾਇਦਾ ਕੀ ਹੈ, ਜਿਹੜੀ ਵੀ ਆਈਟਮ ਤੁਸੀਂ ਲੈਣੀ ਹੈ ਕੱਲੇ ਕੱਲੇ ਦੇ ਉੱਤੇ ਰੇਟ ਲਿਖ ਕੇ ਲਾਇਆ। ਇੱਥੇ ਲੁੱਟ ਨਹੀਂ, ਚਾਹੇ ਬੱਚਾ ਆ ਜਾਵੇ ਚਾਹੇ ਬਜ਼ੁਰਗ ਆ ਜਾਵੇ, ਰੇਟ ਇੱਕੋ ਹੀ ਆ।
ਆ ਦੇਖੋ ਨਾਈਟ ਸੂਟ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ। ਤੁਸੀਂ ਲੌਂਗ ਸ਼ਰਟ ਪਸੰਦ ਕਰਦੇ ਹੈਗੇ ਨਾਲੇ ਦੇ, ਤੁਸੀਂ ਸ਼ਾਰਟ ਪਸੰਦ ਕਰਦੇ, ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਿਆ, ਕਲਰ ਕਿੰਨਾ ਟੋਰੀ ਆ ਚੁੱਕਾ ਹੈਗਾ। ਸਿਰਫ ਆਪਾਂ ਦੇਣਾ ਹੈਗਾ 400 ਤੇ 12 ਰੁਪਏ ਵਿੱਚ। ਤੁਸੀਂ ਆਪ ਸੁਣ ਕੇ ਹੈਰਾਨ ਹੋਣਾ, ਸ਼ੌਕ ਹੋ ਜਾਣਾ। ਮੈਂ ਕਿ ਇੰਨੇ ਸੋਹਣੇ ਸੋਹਣੇ ਆਪਾਂ ਪੀਸ ਹੁਣ ਅਕੋਰਡਿੰਗ ਦੇ ਪਾ ਦੇਣੇ ਹੈਗੇ ਆ। ਮੈਂ ਤੁਹਾਨੂੰ ਕਿਤੇ ਵੀ ਟਾਈਮ ਖਰਾਬ ਕਰ ਲੋੜ ਨਹੀਂ, Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਕੱਪੜੇ ਲੈ ਕੇ ਜਾ ਸਕਦੇ ਹੈਗੇ ਆ। ਜਦੋਂ ਤੁਸੀਂ ਮਰਜ਼ੀ ਆਓ ਤੇ ਆਪਣੀ ਟੌਰ ਬਣਾਓ ਜੀ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ।
ਦੇਖੋ ਪਲਾਜੋ ਸੂਟ ਵੀ ਦੇਖ ਲਓ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਸੂਟ ਨਹੀਂ ਪਾਉਣੇ, ਸਾਨੂੰ ਰੈਡੀਮੇਡ ਕੁਝ ਵਧੀਆ ਮਿਲ ਜਾਏ, ਡਿਜ਼ਾਈਨਰ ਤੇ ਮਿਲ ਵੀ ਬਜਟ ਦੇ ਵਿੱਚ ਆਵੇ। ਆਹ ਦੇਖੋ ਜੀ, ਇਦਾਂ ਦੇ ਸਾਨੂੰ ਪਲਾਜੋ ਸੂਟ, ਲੌਂਗ ਕੁੜਤੇ, ਸ਼ਾਰਟ ਕੁੜਤੇ, ਫਿਰ ਤੁਸੀਂ ਇਹਦੇ ਵਿੱਚ ਸਾਈਜ਼ ਵੀ ਸਾਰੇ ਤੁਹਾਨੂੰ ਮਿਲ ਜਾਣੇ ਆ। ਤੁਸੀਂ ਸਮਾਲ ਲੈਣਾ, ਮੀਡੀਅਮ ਲੈਣਾ, ਲਾਰਜ ਲੈਣਾ, ਐਕਸਲ, ਡਬਲ ਐਕਸਲ ਲੈਣਾ, ਇਦਾਂ ਮਿਲ ਜਾਣਾ। ਇੱਥੇ ਤੁਸੀਂ ਚੈੱਕ ਕਰ ਲਓ, ਇੱਥੇ ਸਾਰੀ ਵੈਰਾਈਟੀ ਲੱਗੀ ਹੈ। ਜਿਵੇਂ ਵੱਡੇ ਵੱਡੇ ਬ੍ਰਾਂਡ, ਵੱਡੇ ਵੱਡੇ ਸ਼ੋਰੂਮਾਂ 'ਚ ਤੁਸੀਂ ਜਾਂਦੇ ਹੋ, ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਕੋਈ ਵੀ ਚੀਜ਼ ਤੁਸੀਂ ਇੱਥੇ ਆ ਕੇ ਚੈੱਕ ਕਰੋ, ਜਿਹੜੀ ਚੀਜ਼ ਪਸੰਦ ਆ ਤੁਸੀਂ ਇੱਥੋਂ ਰੇਟ ਪਤਾ ਕਰ ਲਓ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਦੇਖੋ, 938 ਰੁਪਏ ਲਿਖਤਾ। ਸੋ ਜਿਹੜੀਆਂ ਜਿਹੜੀਆਂ ਚੀਜ਼ਾਂ ਪਸੰਦ ਆ, ਤੁਸੀਂ ਆਪ ਸ਼ਾਪਿੰਗ ਕਰ ਸਕਦੇ ਆ। ਜੇ ਆਪਾਂ ਕੁੜਤਿਆਂ ਦੀ, ਪਲਾਜ਼ੋਆਂ ਦੀ ਗੱਲ ਕਰ ਲਈਏ, ਦੇਖੋ ਜਿੱਦਾਂ ਮਰਜ਼ੀ ਦੇਖੋ, ਸਾਈਜ਼ ਵਾਈਜ਼ ਲੱਗੇ ਆ, ਮੀਡੀਅਮ ਆ, ਲਾਰਜ ਆ ਗਿਆ, ਐਕਸਲ, ਡਬਲ ਐਕਸਲ। ਸੋ ਇਹਦੇ ਵਿੱਚ ਵੀ ਬਹੁਤ ਸਾਰੀਆਂ ਰੇਂਜਾਂ ਤੁਹਾਨੂੰ ਮਿਲ ਜਾਣੀਆਂ, ਚਾਹੇ ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਲੋਅਰ ਤੁਸੀਂ ਲੈਣੇ ਆ, ਨਾਈਟ ਸੂਟ ਲੈਣੇ ਆ, ਸਾਰੀ ਵੈਰਾਈਟੀ ਮਿਲ ਜਾਣੀ ਇੱਥੇ ਤੁਹਾਨੂੰ। ਦੇਖੋ, ਰੈਡੀਮੇਡ ਕੱਪੜੇ ਤੁਸੀਂ ਦੇਖ ਲੈਣਾ। ਆਹ ਦੇਖੋ, ਕੁੜੀਆਂ ਦੇ ਲਈ ਸ਼ੂ ਸੈਕਸ਼ਨ ਦੇਖ ਲਓ। ਸਪੋਰਟ ਸ਼ੂ ਦੇ ਵਿੱਚ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਰਹੇ ਆ, ਸਾਈਜ਼ ਤੁਹਾਡੇ ਸਾਰੇ ਮਿਲ ਰਹੇ ਆ। ਆਹ ਦੇਖੋ, ਜਿਹੜਾ ਤੁਸੀਂ ਪਸੰਦ ਕਰਦੇ ਹੋ। ਜੇ ਬਾਜ਼ਾਰ 'ਚ ਆਉਂਗੇ ਤਾਂ ਇਹਦਾ ਰੇਟ ਤਾਂ ਤੁਸੀਂ ਪਤਾ ਹੀ ਆ, 3500 ਤੋਂ 4000, 5-5000 ਇਦਾਂ ਲੈਂਦੇ ਆ, ਪਰ ਸਾਡੇ ਕੋਲ ਤੁਸੀਂ ਆਉਣਾ, ਜਿੰਨੇ ਦਾ ਬਾਜ਼ਾਰ 'ਚ ਇੱਕ, ਉਨੇ ਤੁਹਾਨੂੰ ਅਸੀਂ ਤਿੰਨ ਤਿੰਨ ਚਾਰ ਚਾਰ ਦੇ ਦੇਣੇ ਆ। ਆਹ ਦੇਖੋ, ਹਰ ਇੱਕ ਤਰ੍ਹਾਂ ਦੀ ਚੀਜ਼, ਕਲਰ ਤੁਸੀਂ ਚੈੱਕ ਕਰ ਲਓ। ਤੁਹਾਨੂੰ ਸਪੋਰਟ ਚਾਹੀਦੇ ਆ, ਤੁਹਾਨੂੰ ਥੱਲੇ ਨੂੰ ਚਾਹੀਦੇ ਆ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਰਹੀ ਆ। ਇਸ ਤੋਂ ਇਲਾਵਾ ਬੱਚਿਆਂ ਦੇ ਲਈ ਵੀ ਦੇਖੋ ਬਹੁਤ ਸੋਹਣੇ ਸੋਹਣੇ ਸ਼ੂ ਆ ਜਾਣੇ ਆ। ਤੁਸੀਂ ਬਾਥਰੂਮ ਚੱਪਲ ਲੈਣੀ ਆ, ਸਲੀਪਰ ਲੈਣੀ ਆ, ਜਾਂ ਤੁਸੀਂ ਡੇਲੀ ਵੇਅਰ ਦੇ ਲਈ ਦੇਖੋ ਸੂਟ ਨਾਲ ਪਾਉਣ ਲਈ, ਜੀਨ ਦੀਆਂ ਪੈਂਟਾਂ ਨਾਲ ਪਾਉਣ ਲਈ ਇਹ ਮਿਲ ਜਾਣਾ। ਇਸ ਤੋਂ ਇਲਾਵਾ ਤੁਸੀਂ ਪਾਰਟੀ ਵੇਅਰ ਸੈਂਡਲ ਲੈਣੇ ਆ, ਆ ਦੇਖੋ ਉੱਚੀ ਅੱਡੀ ਵਾਲੇ, ਨੀਵੀਂ ਅੱਡੀ ਵਾਲੇ, ਹੀਲ ਲੈਣੀਆਂ ਹੈਗੀਆਂ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਚਾਹੇ ਸਾਡੇ ਕੋਲ ਤੁਸੀਂ ਆ ਦੇਖੋ ਐਕਸਟਰਾ ਲਗਜ਼ਰੀ ਚੀਜ਼ਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਹੁਤ ਸੋਹਣੀ ਸੋਹਣੀ ਸਾਡੇ ਕੋਲ ਵੈਡਿੰਗ ਕਲੈਕਸ਼ਨ ਆ ਚੁੱਕੀ ਆ। ਇਹਦੇ ਵਿੱਚ ਆ ਦੇਖੋ ਰੈੱਡ ਕਿੰਨਾ ਸੋਹਣਾ, ਫਿਰ ਬਲੈਕ ਕਿੰਨਾ ਸੋਹਣਾ ਹੈਗਾ। ਆ ਦੇਖੋ ਵਾਈਟ ਦੇ ਵਿੱਚ ਤੁਸੀਂ ਦੇਖੋ ਕਿੰਨਾ ਸੋਹਣਾ ਆ, ਗੋਲਡਨ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ। ਬਾਈ ਜੀ, ਪੰਜਾਬੀ ਜੁੱਤੀਆਂ 'ਚ ਮੈਂ ਦੇਖ ਰਿਹਾ ਬਹੁਤ ਜ਼ਿਆਦਾ ਕਲੈਕਸ਼ਨ ਹੈਗੀ ਤੁਹਾਡੇ ਕੋਲ।
ਭਾਜੀ, ਬਹੁਤ ਜ਼ਿਆਦਾ ਕਲੈਕਸ਼ਨ ਆ ਚੁੱਕੀ ਹੈ। ਆਪਾਂ ਗੱਲ ਕਰਦੇ ਹਾਂ ਪੰਜਾਬੀ ਜੁੱਤੀ, ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ, ਮੋਤੀਆਂ ਵਾਲੀ, ਦੇਖੋ ਘੁੰਗਰੂ ਲੱਗਿਆ ਹੈਗਾ। ਸਿਰਫ 200 ਰੁਪਏ ਵਿੱਚ ਸਟਾਰਟ ਹੋ ਜਾਂਦੀ 200 ਰੁਪਏ ਵਿੱਚ, ਤੇ ਤੁਸੀਂ ਪਸੰਦ ਕਰਕੇ ਲੈ ਕੇ ਆ ਸਕਦੇ, ਕੋਈ 200 ਦੀ, ਕੋਈ 250 ਦੀ, ਕੋਈ 500 ਦੀ, ਕੋਈ 700, ਜਾਣੀ ਕਿ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਇਹ 'ਚ ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਦੇ, ਹਰ ਤਰ੍ਹਾਂ ਦੇ ਕਲਰ ਮਿਲਦੇ, ਤੁਸੀਂ ਮਰਜ਼ੀ ਸੂਟਾਂ ਨਾਲ ਮੈਚਿੰਗ ਕਰ ਕਰਕੇ ਤੁਸੀਂ ਪਾ ਸਕਦੇ ਹੈਗੇ ਆ।
ਸੋ ਇਹ ਵੀ ਗੱਲ ਤੁਸੀਂ ਨੋਟ ਕਰ ਲਓ, ਆ ਜਿੰਨੀ ਕਲੈਕਸ਼ਨ ਹੈਗੀ ਆ, ਬਾਜ਼ਾਰ 'ਚ ਜਾਓਗੇ 2000, 2200, 2500 ਤੋਂ ਘੱਟ ਨਹੀਂ ਕਿਸੇ ਨੇ ਦੇਣੀ ਹੈਗੀ। ਸਾਡੇ ਕੋਲ ਕੋਈ 500, ਕੋਈ 600, ਕੋਈ 700, 800, ਇੰਨੇ ਕੁ ਰੇਂਜ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣੇ ਆ। ਸੋ ਛੇਤੀ ਆ ਜਾਓ, ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ। ਆਫਰ ਬਹੁਤ ਜ਼ਬਰਦਸਤ ਆ ਇੱਥੇ, 365 ਦਿਨ ਲੋਕਾਂ ਦੇ ਫਾਇਦੇ ਹੁੰਦੇ ਆ। ਗਰਮੀਆਂ ਵਾਲੇ ਕੱਪੜੇ ਸਾਡੇ ਕੋਲ ਬਹੁਤ ਸਾਰੇ ਆ, ਪਰ ਵਿੰਟਰ ਕਲੈਕਸ਼ਨ ਵੀ ਆ ਚੁੱਕੀ ਆ। ਤੁਸੀਂ ਬਾਹਰਲੇ ਮੁਲਕਾਂ 'ਚ ਜਾਣਾ ਆ ਤੇ ਤੁਸੀਂ ਇੱਥੇ ਆ ਜਾਓਗੇ, ਤੁਹਾਡੇ ਵੱਡੇ ਫਾਇਦੇ ਆ। ਜੇ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਤੁਸੀਂ ਵੀਡੀਓ ਦੇਖਦੇ ਆ, ਤੁਸੀਂ ਵੀ ਚਾਹੁੰਦੇ ਆ ਵੀ ਹਾਂ ਵੀ ਬਹੁਤ ਸੋਹਣੀ ਵੈਰਾਈਟੀ ਮਿਲ ਰਹੀ ਆ, ਰੇਟ ਘੱਟ ਮਿਲ ਰਿਹਾ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਸ਼ਾਪਿੰਗ ਕਰਨ ਦੇ ਲਈ ਕਰਨਾ ਕੀ ਆ? ਆ ਨੰਬਰ ਸਕਰੀਨ ਤੇ, ਤੁਸੀਂ ਇਸ ਨੰਬਰ ਤੇ ਫੋਨ ਕਰ ਲਓ, ਤੁਹਾਨੂੰ ਸਾਰਾ ਸਿਲੈਕਟ ਕਰਾ ਦਿਆਂਗੇ। ਤੁਸੀਂ ਆਨਲਾਈਨ ਪੇਮੈਂਟ ਕਰ ਦਿਓ, ਤੁਹਾਡੇ ਦੱਸੇ ਹੋਏ ਐਡਰੈਸ ਤੇ ਆਪਾਂ ਸਮਾਨ ਭੇਜ ਦੇਣਾ। ਸੋ ਆ ਜਾਓ ਜੀ, ਬਹੁਤ ਸਾਰੇ ਫਾਇਦੇ। Wada Depot, ਆਜ਼ਾਦ ਚੌਂਕ, Banga ਤੁਹਾਡੇ ਘਰ ਰਿਹਾ ਆ।